ਹੁਣ ਤੁਸੀਂ ਸੁਣੋਗੇ ਗੁਰਦੀਪ ਸਿੰਘ ਨਕਸ਼ਦੀਪ ਦਾ ਪੰਦਰਵਾਂ ਨਾਵਲ ਸੂਰਜ ਦੀ ਧੀ। ਇਸ ਤੋਂ ਪਹਿਲਾਂ ਉਹ ਵਾਵ ਰੋਲਿਆਂ ਦੇ ਨਾਲ ਸਾਂਝਾ ਦੁੱਖ, ਪਾਰ ਬਣਾਏ ਆਲ੍ਹਣੇ, ਗਿਰਵੀ ਹੋਏ ਮਨ, ਦਰਖਤੋਂ ਟੁੱਟੇ ਪੱਤੇ, ਰਾਤ ਦੀ ਕੁੱਖ, ਸੁਲਗਦੀ ਅੱਗ, ਅਦਬ ਸੁਨੇਹੇ, ਖਾਮੋਸ਼ੀ, ਲਾਲ ਲਕੀਰੋਂ ਪਾਰ, ਗਿਰਵੀ ਹੋਏ ਮਨ, ਤਲਵਾਰ ਦੀ ਧਾਰ ਤੇ ਤਿਲਕਨ ਸਾਥ ਸਾਥ ਆਪਣੇ ਪਾਠਕਾਂ ਨੂੰ ਦੇ ਚੁੱਕੇ ਨੇ। ਇਸ ਦੇ ਇਲਾਵਾ ਉਹਨਾਂ ਨੇ ਅੰਗਰੇਜ਼ੀ ਵਿੱਚ Guru Message, the Ultimate Freedom, Guru Nanak in His Own Words, a Self Portrait, Bhagat Kabir, Who Does Live Within, Incense the Bani of Guru Nanak Sahib, Volume one and two ਵੀ ਲਿਖੇ ਨੇ। ਇਸ ਨਾਵਲ ਦੇ ਪ੍ਰਕਾਸ਼ਕ ਨੇ ਆਟਮ ਆਰਟ, ਇਕੱਤੀ Virk Bagh Colony, Saifdipur, near Punjabi University, Patiala. ਇਹ ਨਾਵਲ ਉਹਨਾਂ ਨੇ ਇਸ ਨਾਵਲ ਦੀ ਮੁੱਖ ਪਾਤਰ ਜਸਪ੍ਰੀਤ ਦੀ ਅਕਸ ਰਮਨ ਭਿੰਡਰ ਨੂੰ ਸਮਰਪਿਤ ਕੀਤਾ ਹੈ। ਨਾਵਲ ਬਾਰੇ ਲੇਖਕ ਦਾ ਕਹਿਣਾ ਹੈ ਕਿ ਮੈਂ ਕਿਸੇ ਇੱਕ ਵਿਚਾਰਧਾਰਾ ਨਾਲ ਜੁੜ ਕੇ ਕਦੇ ਲਿਖਣਾ ਹੀ ਨਹੀਂ ਚਾਹਿਆ। ਵਿਚਾਰਧਾਰਾਵਾਂ ਦੇ ਗਿਆਨ ਅਤੇ ਮੰਥਨ ਲੇਖਕ ਦੀ ਜ਼ਿੰਦਗੀ ਪ੍ਰਤੀ ਪਹੁੰਚ ਨੂੰ ਬਣਾਉਂਦੇ ਹਨ ਤੇ ਮੇਰੀ ਪਹੁੰਚ ਦਾ ਆਧਾਰ ਮਨੋਵਿਗਿਆਨਕ, ਸਮਾਜਵਾਦੀ, ਖੁੱਲ੍ਹੇ ਤੇ ਨਵੇਂ ਖਿਆਲ ਤੇ ਭਵਿੱਖ ਲਈ ਬਣ ਰਹੀ ਨਵੀਂ ਸੋਚ ਨੂੰ ਸੇਧ ਦੇਣ ਵਾਲੀਆਂ ਵਿਚਾਰਧਾਰਾਵਾਂ ਹਨ, ਜੋ ਮੇਰੀ ਜ਼ਿੰਦਗੀ ਪ੍ਰਤੀ ਪਹੁੰਚ ਨੂੰ ਪ੍ਰਗਤੀ ਵਿੱਚ ਰੱਖਦੀਆਂ ਰਹੀਆਂ ਹਨ, ਜਿਨ੍ਹਾਂ ਦੇ ਸਹਾਰੇ ਮੈਂ ਆਪਣੀ ਹਰ ਰਚਨਾ ਰਚੀ ਹੈ ਅਤੇ ਆਪਣੀ ਪਹੁੰਚ ਨੂੰ ਹੀ ਲੈ ਕੇ ਚੰਗੇ ਤੇ ਬੁਰੇ ਹਾਲਾਤ ਨੂੰ ਪਾਠਕਾਂ ਅੱਗੇ ਰੱਖਿਆ ਹੈ। ਇਖਲਾਕ, ਨੈਤਿਕਤਾ, ਅਨੁਸ਼ਾਸਨ ਮਨ ਦੀ ਜਾਗਰੂਕਤਾ ਨਾਲ ਹੀ ਰੱਖੇ ਜਾਂਦੇ ਹਨ, ਜਿਹੜੇ ਉੱਚੇ ਚਾਲ ਚੱਲਣ ਦੀ ਬੁਲੰਦੀ ਸਿਰਜਦੇ ਹਨ। ਮਨੁੱਖੀ ਮਨ ਇਨਸਾਨ ਦਾ ਅਸਲ ਰਾਹਗੀਰ ਹੋਇਆ ਕਰਦਾ ਹੈ, ਪਰ ਮਨ ਆਪਣੇ ਆਲੇ ਦੁਆਲੇ ਤੋਂ ਬਹੁਤ ਕੁਝ ਗ੍ਰਹਿਣ ਕਰਦਾ ਹੈ, ਚੰਗਾ ਤੇ ਮੰਦਾ। ਜੋ ਮਨ ਮੰਦੇ ਨੂੰ ਛੱਡ ਚੰਗੇ ਵੱਲ ਮੁੜਦਾ ਹੈ, ਉਹ ਚੰਗੇ ਵਾਤਾਵਰਨ, ਨੈਤਿਕਤਾ ਤੇ ਚਾਲ ਚੱਲਣ ਨੂੰ ਲੱਭਦਾ ਹੈ ਤੇ ਫਿਰ ਉਸ ਮਨ ਲਈ ਇਹ ਸਭ ਕੁਝ ਬਹੁਤ ਜ਼ਰੂਰੀ ਬਣ ਜਾਂਦਾ ਹੈ। ਗਲਤ ਵਾਤਾਵਰਨ ਸਭ ਕੁਝ ਹਿਲਾ ਕੇ ਰੱਖ ਦਿਆ ਕਰਦਾ ਹੈ। ਉੱਚਾ ਚਾਲ ਚੱਲਣ ਤੇ ਨੈਤਿਕਤਾ ਇਨਸਾਨ ਨੂੰ ਅਜਿਹੀ ਬੁਲੰਦੀ ਬਖਸ਼ਦੇ ਹਨ ਜਿਸ ਦੀਆਂ ਲੋਕ ਸਿਫਤਾਂ ਕਰਦੇ ਹਨ। ਇਹਨਾਂ ਗੁਣਾਂ ਨੂੰ ਸਾਂਭਦਿਆਂ ਜਵਾਨ ਹੋਈ ਇਸ ਨਾਵਲ ਦੀ ਮੁੱਖ ਪਾਤਰ ਜਸਪ੍ਰੀਤ ਸਾਡੇ ਸਾਹਮਣੇ ਆ ਖੜਦੀ ਹੈ, ਜਿਹੜੀ ਇਹਨਾਂ ਗੁਣਾਂ ਨੂੰ ਹੀ ਆਪਣੀ ਜ਼ਿੰਦਗੀ ਦਾ ਆਧਾਰ ਮੰਨਦੀ ਹੈ। ਦੂਸਰੇ ਸ਼ਬਦਾਂ ਵਿੱਚ ਇਸ ਨਾਵਲ ਵਿੱਚ ਇੱਕ ਉਸ ਔਰਤ ਦੀ ਕਥਾ ਪਾਈ ਗਈ ਹੈ ਜੋ ਉੱਚੇ ਚਾਲ ਚੱਲਣ ਨੂੰ ਮੁੱਖ ਰੱਖਦਿਆਂ ਆਪਣੀ ਇੱਜ਼ਤ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਮੰਨ ਕੇ ਜਿਉਣਾ ਲੋਚਦੀ ਹੈ, ਭਾਵੇਂ ਉਸ ਦੀ ਬਣਾਈ ਬੁਲੰਦੀ ਤੋਂ ਲਾਹੁਣ ਵਾਲੇ ਬਹੁਤ ਸਾਰੇ ਗਲਤ ਹਾਲਾਤਾਂ ਦਾ ਉਹਨੂੰ ਸਾਹਮਣਾ ਕਰਨਾ ਪੈਂਦਾ ਹੈ। ਮੇਰਾ ਇਹ ਨਾਵਲ ਮੇਰੀ ਇੱਕ ਕਹਾਣੀ ਜੁਰਤ, ਜੋ ਏਕਮ ਪੰਜਾਬੀ ਰਸਾਲਾ ਵਿੱਚ ਅਪ੍ਰੈਲ ਦੋ ਹਜ਼ਾਰ ਤੇਈ ਦੇ ਅੰਕ ਵਿੱਚ ਛਪੀ ਸੀ, ਦੇ ਆਧਾਰ ਉੱਤੇ ਹੈ ਤੇ ਉਸ ਕਹਾਣੀ ਜੁਰਤ ਨੂੰ ਵੀ ਨਾਵਲ ਦੇ ਇਸ ਅੰਤ ਵਿੱਚ ਦਿੱਤਾ ਗਿਆ। ਇਸ ਦੀ ਮੁੱਖ ਪਾਤਰ ਜਸਪ੍ਰੀਤ ਵਿੱਚ ਵੀ ਪਿਆਰ ਦੇ ਭਾਵ ਹਨ, ਤੇ ਉਸ ਦਾ ਮਨ ਵੀ ਆਮ ਇਨਸਾਨ ਵਾਂਗ ਕਈ ਵਾਰ ਭਾਵਾਂ ਦੇ ਵਹਿਣਾਂ ਵਿੱਚ ਵਹਿੰਦਾ ਹੈ, ਪਰ ਉਹ ਉਹਨਾਂ ਭਾਵਾਂ ਨੂੰ ਜ਼ਿੰਦਗੀ ਦਾ ਆਧਾਰ ਨਹੀਂ ਬਲਕਿ ਉਹਨਾਂ ਨੂੰ ਨਵੇਂ ਅਰਥ ਦੇ ਕੇ ਚੱਲਦੀ ਹੈ। ਆਪਣੇ ਅਪਣਾਏ ਗੁਣ ਉਸ ਦਾ ਸੂਰਜ ਬਣਦੇ ਹਨ। ਉਸ ਵਰਗੀ ਜ਼ਿੰਦਗੀ ਪ੍ਰਤੀ ਪਹੁੰਚ ਨੂੰ ਮੈਂ ਆਪਣੇ ਸੱਭਿਆਚਾਰ ਤੋਂ ਬਿਨਾਂ ਅਮਰੀਕਨ ਸੱਭਿਆਚਾਰ ਵਿੱਚ ਵੀ ਵੇਖਿਆ ਹੈ, ਭਾਵੇਂ ਥੋੜ੍ਹਾ ਹੀ ਸੀ। ਇੰਜ ਆਪਣੇ ਪਤੀ ਤੇ ਬੱਚਿਆਂ ਦੀ ਜ਼ਿੰਦਗੀ ਨੂੰ ਰੰਗਣ ਦੀ ਕੋਸ਼ਿਸ਼ ਵਿੱਚ ਉਹ ਬਹੁਤ ਸਾਰੀਆਂ ਮੁਸੀਬਤਾਂ ਦਾ ਸਾਹਮਣਾ ਕਰਕੇ ਅਖੀਰ ਨੂੰ ਜਿੱਤ ਪ੍ਰਾਪਤ ਕਰਦੀ ਹੈ। ਔਰਤ ਬਾਰੇ ਬਹੁਤ ਮਰਦ ਲੇਖਕਾਂ ਨੇ ਲਿਖਿਆ, ਪਰ ਸਭ ਸੁਣ ਸੁਣਾ ਕੇ ਜਾਂ ਕੁਝ ਨਿੱਜੀ ਤਜਰਬੇ ਦੇ ਆਧਾਰ ਤੇ ਆਖ ਲਵੋ। ਮੇਰੀ ਇਹ ਧਾਰਨਾ ਹੈ ਕਿ ਔਰਤ ਨੂੰ ਮਰਦ ਸ਼ਾਇਦ ਕਦੇ ਵੀ ਨਾ ਸਮਝ ਸਕੇ, ਜਿਸ ਵਿੱਚ ਮੈਂ ਵੀ ਸ਼ਾਮਲ ਹਾਂ, ਤੇ ਜਿਨ੍ਹਾਂ ਔਰਤਾਂ ਨੇ ਮੇਰੇ ਨਾਲ ਆਪਣੇ ਦਿਲ ਦੀਆਂ ਗੱਲਾਂ ਹਰ ਵਿਸ਼ੇ ਉੱਤੇ ਕੀਤੀਆਂ ਹਨ, ਉਹਨਾਂ ਦੇ ਆਧਾਰ ਉੱਤੇ ਮੈਂ ਔਰਤ ਬਾਰੇ ਕੁਝ ਲਿਖਣ ਦੀ ਕੋਸ਼ਿਸ਼ ਕਰਦਾ ਆ ਰਿਹਾ ਹਾਂ। ਇੱਕ ਲੜਕੀ ਜਿਹੜੀ ਜਸਪ੍ਰੀਤ ਦੀ ਜ਼ਿੰਦਗੀ ਵਰਗੀ ਜ਼ਿੰਦਗੀ ਜਿਉਣ ਲਈ ਮਜਬੂਰ ਹੋਈ ਸੀ ਨੂੰ ਮਿਲ ਕੇ ਮੈਂ ਇਸ ਨਾਵਲ ਦੀ ਮੁੱਖ ਪਾਤਰ ਜਸਪ੍ਰੀਤ ਨੂੰ ਸਿਰਜਿਆ ਹੈ। ਕਈ ਮਸ਼ਹੂਰ ਔਰਤਾਂ ਹੋਈਆਂ ਹਨ ਜੋ ਜਸਪ੍ਰੀਤ ਵਾਂਗ ਹੀ ਕਾਮਿਕ ਭੁੱਖ ਤੋਂ ਦੂਰ ਰਹੀਆਂ ਅਤੇ ਉਹਨਾਂ ਨੇ ਆਪਣੇ ਚਾਲ ਚੱਲਣ ਨੂੰ ਬੁਲੰਦ ਰੱਖਿਆ ਸੀ, ਜਿਵੇਂ ਲਤਾ ਮੰਗੇਸ਼ਕਰ ਤੇ ਖਾਸ ਕਰਕੇ ਸਰਈਆ ਗਾਇਕਾ ਤੇ ਅਭਿਨੇਤਰੀ ਆਦਿ ਦੇ ਨਾਂ ਲਏ ਜਾ ਸਕਦੇ ਹਨ। ਜ਼ਿੰਦਗੀ ਉਹਨਾਂ ਨੇ ਵੀ ਜੀਵੀ ਹੈ, ਪਰ ਆਪਣੀ ਕਾਮਿਕ ਤ੍ਰਿਪਤੀ ਉਹਨਾਂ ਲਈ ਅਰਥਹੀਣ ਹੀ ਬਣੀ ਰਹੀ। ਇਹ ਮਿਸਾਲਾਂ ਦੇਣ ਦਾ ਮੇਰਾ ਸਿਰਫ ਇਹੋ ਅਰਥ ਹੈ ਕਿ ਔਰਤ ਦੇ ਮਨ ਦੀ ਸਥਿਤੀ ਉਹਦਾ ਵਾਤਾਵਰਨ ਭਾਵੇਂ ਬਣਾਉਂਦਾ ਹੈ, ਪਰ ਬਹੁਤ ਔਰਤਾਂ ਆਪਣੀ ਸੋਚ ਨੂੰ ਰਾਹਗੀਰ ਮੰਨ ਕੇ ਸਿਰਫ ਚੰਗੇ ਗੁਣ ਚੁਣ ਕੇ ਜਿਉਂਦੀਆਂ ਹਨ ਤੇ ਜਸਪ੍ਰੀਤ ਵੀ ਉਸੇ ਸ਼੍ਰੇਣੀ ਦੀ ਇੱਕ ਔਰਤ ਹੈ। ਬਹੁਤ ਸਾਰੇ ਮਰਦ ਲੇਖਕਾਂ ਦੀਆਂ ਰਚਨਾਵਾਂ ਵਿੱਚ ਔਰਤ ਬਾਰੇ ਲਿਖਦਿਆਂ ਉਹਨਾਂ ਵੱਲੋਂ ਲਏ ਗਏ ਚਸਕੇ ਸਾਫ਼ ਦਿਸਦੇ ਹਨ ਤੇ ਉਹ ਦਰਅਸਲ ਕਿਸੇ ਕਿਸਮ ਦੀ ਕਲਾ ਪ੍ਰਦਰਸ਼ਨੀ ਦੀ ਥਾਂ ਉਹਨਾਂ ਦੇ ਮਨਾਂ ਦਾ ਦਰਪਣ ਜ਼ਿਆਦਾ ਲੱਗਦੇ ਹਨ। ਮੈਂ ਵੱਖੋ ਵੱਖਰੀਆਂ ਇਸਤਰੀਆਂ ਨਾਲ ਹੋਈਆਂ ਗੱਲਾਂ ਬਾਤਾਂ ਦੇ ਆਧਾਰ ਉੱਤੇ ਇਹ ਦਾਅਵੇ ਨਾਲ ਆਖ ਸਕਦਾ ਕਿ ਜ਼ਿਆਦਾਤਰ ਸਾਡੇ ਸੱਭਿਆਚਾਰ ਵਾਲੀਆਂ ਔਰਤਾਂ ਲਈ ਕਾਮ ਬਹੁਤੀ ਅਹਿਮੀਅਤ ਨਹੀਂ ਰੱਖਦਾ। ਜੇ ਕੋਈ ਤਿਲਕ ਗਈ ਜਾਂ ਗਲਤ ਵਾਤਾਵਰਨ ਵਿੱਚ ਕਿਸੇ ਸ਼ੋਸ਼ਣ ਦਾ ਸ਼ਿਕਾਰ ਹੋ ਕੇ ਕਾਮ ਦੇ ਪ੍ਰਸੰਗ ਵਿੱਚ ਤ੍ਰਿਪਤ ਹੋਣ ਤੋਂ ਰਹਿ ਵੀ ਗਈ, ਤਦ ਉਹ ਜ਼ਿਆਦਾ ਔਰਤਾਂ ਦੀ ਪ੍ਰਤੀਨਿਧਤਾ ਨਹੀਂ ਕਰ ਸਕਦੀ। ਕਿਸੇ ਬਾਰੇ ਕੋਈ ਰਾਏ ਬਣਾਉਣ ਤੋਂ ਪਹਿਲਾਂ ਇਹ ਵੀ ਸੋਚ ਲੈਣਾ ਬਹੁਤ ਜ਼ਰੂਰੀ ਹੈ ਕਿ ਹਾਲਾਤ ਇਨਸਾਨ ਤੋਂ ਬਹੁਤ ਕੁਝ ਕਰਵਾ ਦਿਆ ਕਰਦੇ ਹਨ। ਜਸਪ੍ਰੀਤ ਕੋਈ ਮੇਰਾ ਆਦਰਸ਼ਵਾਦ ਨੂੰ ਮੁੱਖ ਰੱਖ ਕੇ ਚਿੱਤਰਿਆ ਪਾਤਰ ਨਹੀਂ, ਬਲਕਿ ਉਹ ਸੱਚਮੁੱਚ ਇਖਲਾਕ ਦੀ ਪੁਤਲੀ ਬਣ ਕੇ ਉਸ ਕੁੜੀ ਵਾਂਗ ਹੀ ਜੀਵੀ ਹੈ ਜਿਸ ਦਾ ਜ਼ਿਕਰ ਮੈਂ ਪਹਿਲਾਂ ਕੀਤਾ ਹੈ। ਇਸ ਨਾਵਲ ਵਿੱਚ ਜਸਪ੍ਰੀਤ ਦੇ ਪ੍ਰਸੰਗ ਵਿੱਚ ਮੈਂ ਪੂਨਮ, ਸੁਜਾਤਾ ਤੇ ਇਮਲੀ ਨੂੰ ਵੀ ਚਿੱਤਰਿਆ ਹੈ, ਭਾਵੇਂ ਉਹ ਬਹੁਤ ਹੀ ਸੰਖੇਪ ਵਿੱਚ, ਤਾਂ ਕਿ ਜਸਪ੍ਰੀਤ ਨੂੰ ਪਾਠਕ ਆਪਣੀਆਂ ਉਹਨਾਂ ਸਹੇਲੀਆਂ ਵਿੱਚ ਵਿਚਰਦੀ ਵੇਖ ਸਕਣ ਜਿਨ੍ਹਾਂ ਦੇ ਨਾਲ ਉਸ ਦੇ ਆਪਣੇ ਮਿਆਰੀ ਨੈਤਿਕਤਾ ਵਾਲੇ ਵਿਚਾਰ ਨਹੀਂ ਮਿਲਦੇ। ਸਮਝਣ ਵਾਲੀ ਗੱਲ ਇਹ ਹੈ ਕਿ ਜਸਪ੍ਰੀਤ ਆਪਣੇ ਅੰਦਰਲੀ ਤਾਕਤ ਨੂੰ ਆਪਣੀ ਸਿਆਣਪ ਨਾਲ ਕੇਂਦਰਿਤ ਕਰਦੀ ਹੈ, ਜੋ ਸੂਰਜ ਵਾਂਗ ਉਸ ਦੇ ਅੰਦਰ ਲੱਗਦੀ ਹੈ ਅਤੇ ਤਿਲਕਣ ਭਰੇ ਵਾਤਾਵਰਨ ਵਿੱਚ ਦੀ ਲੰਘ ਕੇ ਵੀ ਉਹ ਇੱਕ ਜੇਤੂ ਦੇ ਤੌਰ ਤੇ ਉੱਭਰਦੀ ਹੈ। ਅਜੀਬ ਜਿਹੇ ਹਾਲਾਤ ਵਿੱਚ ਦੀ ਗੁਜ਼ਰਦੀ ਹੋਈ ਉਹ ਕਦੇ ਵੀ ਆਪਣੇ ਆਪ ਨੂੰ ਕਿਸੇ ਦੇ ਤਰਸ ਦਾ ਪਾਤਰ ਨਹੀਂ ਬਣਨ ਦਿੰਦੀ।
ਸਾਡੇ ਆਲੋਚਕ ਸੰਸਾਰ ਵਿੱਚ ਜੋ ਪਾਤਰ ਆਮ ਨਹੀਂ, ਉਹਨਾਂ ਨੂੰ ਆਦਰਸ਼ਕ ਪਾਤਰ ਗਰਦਾਨ ਕਰਨ ਦੀ ਰੁਚੀ ਪਤਾ ਨਹੀਂ ਕਿੱਥੋਂ ਆਈ, ਪਰ ਇਸ ਸੱਚ ਤੋਂ ਮੁੱਕਰਨਾ ਇੱਕ ਪੱਖੀ ਸੋਚ ਨਾਲ ਚਿੰਬੜਨਾ ਹੁੰਦਾ ਹੈ। ਇਸੇ ਪ੍ਰਸੰਗ ਵਿੱਚ ਤਦੇ ਮੈਂ ਇਹ ਆਖਾਂਗਾ ਕਿ ਜਸਪ੍ਰੀਤ ਨੂੰ ਇੱਕ ਆਦਰਸ਼ਕ ਪਾਤਰ ਮੰਨਣਾ ਇੱਕ ਅਚੇਤਨ ਗਲਤੀ ਹੋਵੇਗਾ, ਕਿਉਂਕਿ ਕਿਸੇ ਇੱਕ ਤੱਥ ਦੇ ਵਿਸ਼ਵਾਸ ਨਾਲ ਕੋਈ ਆਦਰਸ਼ਵਾਦੀ ਨਹੀਂ ਹੋ ਜਾਇਆ ਕਰਦਾ। ਜਿਵੇਂ ਉਹ ਬੜੀ ਰੁੱਖੀ ਤੇ ਲੜਨ ਤੋਂ ਨਾ ਝਿਜਕਣ ਵਾਲੀ ਔਰਤ ਵੀ ਹੈ, ਜਿਹੜੀ ਸਿਰ ਝੁਕਾ ਕੇ ਜਿਉਣ ਵਾਲੀ ਨਹੀਂ ਹੈ। ਇਸੇ ਕਰਕੇ ਇਹ ਆਖ ਦੇਣਾ ਗਲਤ ਨਹੀਂ ਹੋਵੇਗਾ ਕਿ ਉਹ ਉਸ ਯਥਾਰਥ ਦਾ ਲਖਾਇਕ ਹੈ ਜੋ ਹਰ ਸੱਭਿਆਚਾਰ ਵਿੱਚ ਵਾਪਰਦਾ ਹੈ। ਜਸਪ੍ਰੀਤ ਜ਼ਿੰਦਗੀ ਦੀ ਅਸਲੀਅਤ ਅਤੇ ਆਪਣੇ ਵਾਤਾਵਰਨ ਤੋਂ ਇੰਨੀ ਸੁਚੇਤ ਰਹਿੰਦੀ ਹੈ ਕਿ ਹਰ ਤਿਲਕਣ ਬਿੰਦੂ ਉੱਤੇ ਉਹ ਆਪਣੇ ਮਨ ਨਾਲ ਜੂਝਦੀ ਹੈ। ਉਹ ਆਪਣੇ ਪਿਓ ਦੇ ਪਿਆਰ ਵਿੱਚ ਬਹੁਤ ਗੜੁੱਚ ਹੈ, ਜੋ ਉਸ ਨੂੰ ਇੱਕ ਰਹਿਬਰ ਲੱਗਦਾ ਹੈ। ਨੈਤਿਕਤਾ ਤੇ ਉੱਚਾ ਆਚਰਣ ਰੱਖਣ ਖਾਤਰ ਉਸ ਦਾ ਮਨ ਉਸ ਦਾ ਰਾਹਗੀਰ ਬਣਿਆ ਰਹਿੰਦਾ ਹੈ। ਕਾਮ, ਜਿਸ ਨੂੰ ਲੈ ਕੇ ਗ੍ਰੰਥ ਲਿਖ ਦਿੱਤੇ ਗਏ, ਮਨੁੱਖੀ ਜੀਵਨ ਵਿੱਚ ਤੂਫਾਨ ਲੈ ਆਉਣ ਦਾ ਕਾਰਨ ਬਣਿਆ ਰਿਹਾ ਹੈ ਅਤੇ ਇਸੇ ਪ੍ਰਸੰਗ ਵਿੱਚ ਹਾਲੀਵੁੱਡ ਦੇ ਲੋਕਾਂ ਦੇ ਬੇਕਾਬੂ ਕਾਮ ਦੀ ਰੁਚੀ ਉਹਨਾਂ ਨੂੰ ਮਜਬੂਰ ਕਰਦੀ ਰਹੀ ਕਿ ਉਹ ਈਸਾਈ ਧਰਮ ਦੀਆਂ ਨੰਨਾਂ ਨੂੰ ਕਾਮ ਵਿੱਚ ਬੇਵਸ ਹੋਈਆਂ ਵਿਖਾਉਣ ਦੀ ਕੋਸ਼ਿਸ਼ ਵਿਖਾਉਣ, ਪਰ ਉਹਨਾਂ ਦੀਆਂ ਅਜਿਹੀਆਂ ਬੇਹੂਦਾ ਫਿਲਮਾਂ ਨੂੰ ਵੇਖ ਕੇ ਸਾਨੂੰ ਉਹਨਾਂ ਨੂੰ ਕੋਈ ਮਹੱਤਵ ਦੇਣੀ ਨਹੀਂ ਬਣਦੀ, ਕਿਉਂਕਿ ਇਹ ਹੁਣ ਭੇਦ ਖੁੱਲ੍ਹ ਰਹੇ ਹਨ ਕਿ ਹਾਲੀਵੁੱਡ ਵਾਲਿਆਂ ਦੀ ਇਹ ਇੱਕ ਆਪਣੀ ਬਿਮਾਰ ਸੋਚ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਹੈ। ਉਹ ਆਪ ਇਸ ਵੱਲੋਂ ਬਚ ਨਹੀਂ ਸਕੇ ਤੇ ਹੋਰਨਾਂ ਨੂੰ ਉਹ ਇਸੇ ਸੋਚ ਵਿੱਚ ਲਿਪਟੇ ਵਿਖਾਉਣ ਉੱਤੇ ਤੁਲੇ ਰਹੇ ਹਨ। ਉਹਨਾਂ ਦੀਆਂ ਬੱਚੀਆਂ ਨਾਲ ਕਾਮਿਕ ਸੰਬੰਧ ਬਣਾਉਣ ਦੀ ਬਿਮਾਰ ਸੋਚ ਨੰਗੀ ਹੋ ਚੁੱਕੀ ਹੈ ਤੇ ਸਿੱਟੇ ਵਜੋਂ ਅਮਰੀਕਾ ਦੀ ਐਫ ਬੀ ਆਈ ਯਾਨੀ ਫਰੀਡਮ ਬਿਊਰੋ ਆਫ ਇਨਵੈਸਟੀਗੇਸ਼ਨ ਉਹਨਾਂ ਦੇ ਕਿਸੇ ਹੱਦ ਤੀਕ ਮਗਰ ਵੀ ਪੈ ਚੁੱਕੀ ਹੈ। ਬਾਲੀਵੁੱਡ ਵਾਲੇ ਵੀ ਬਾਂਦਰਾਂ ਵਾਂਗ ਉਹਨਾਂ ਦੀ ਹੀ ਨਕਲ ਕਰਦੇ ਆਏ ਹਨ। ਇਹ ਗੱਲ ਦਾ ਜ਼ਿਕਰ ਮੈਂ ਤਦ ਕੀਤਾ ਹੈ ਤਾਂ ਕਿ ਇਹ ਦੱਸ ਦਿਆਂ ਕਿ ਉੱਚਾ ਚਾਲ ਚੱਲਣ ਤੇ ਨੈਤਿਕਤਾ ਸਾਡੇ ਪੰਜਾਬੀ ਸੱਭਿਆਚਾਰ ਦਾ ਖਜ਼ਾਨਾ ਹਨ, ਜੋ ਸਾਨੂੰ ਕਦੇ ਵੀ ਕਿਸੇ ਦੇ ਪ੍ਰਭਾਵ ਅਧੀਨ ਗਵਾਉਣਾ ਨਹੀਂ ਚਾਹੀਦਾ। ਸਾਡੇ ਸੱਭਿਆਚਾਰ ਵਿੱਚ ਬਹੁਤ ਮਿਸਾਲਾਂ ਹਨ ਜਿਨ੍ਹਾਂ ਵਿੱਚ ਜਸਪ੍ਰੀਤ ਵਰਗੀਆਂ ਅੱਜ ਵੀ ਔਰਤਾਂ ਵਿਚਰਦੀਆਂ ਹਨ, ਜਦੋਂ ਕਿ ਗਲੈਮਰਸ ਸੰਸਾਰ ਨੇ ਸਭ ਕੁਝ ਨੰਗਾ ਕਰਕੇ ਧਰ ਦਿੱਤਾ ਹੈ। ਇਸ ਪ੍ਰਸੰਗ ਵਿੱਚ ਮੈਂ ਕਈ ਵਾਰ ਲਿਖਿਆ ਹੈ, ਪਰ ਮੈਂ ਸੱਭਿਆਚਾਰਕ ਮਿਆਰਾਂ ਦੇ ਬਿੰਦੂਆਂ ਨੂੰ ਬਹੁਤ ਮਹੱਤਵ ਦਿੰਦਾ ਰਿਹਾ ਹਾਂ ਤੇ ਔਰਤ ਨੂੰ ਨਿਰੋਲ ਕਾਮਿਕ ਵਸਤੂ ਬਣਾ ਕੇ ਵੇਖਣਾ, ਚਿੱਤਰਨਾ ਜਾਂ ਸਮਝਣ ਵਾਲੀ ਰੁਚੀ ਦਾ ਮੈਂ ਬਹੁਤ ਵੱਡਾ ਵਿਰੋਧੀ ਹਾਂ। ਆਸ ਹੈ ਹਮੇਸ਼ਾ ਵਾਂਗ ਇਸ ਨਾਵਲ ਨੂੰ ਵੀ ਮੇਰੇ ਪਾਠਕ ਪਸੰਦ ਕਰਨਗੇ। ਗੁਰਦੀਪ ਸਿੰਘ ਨਕਸ਼ਦੀਪ, ਪੰਜਕੋਹਾ, ਕੈਲੀਫੋਰਨੀਆ।